Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਇੱਕ ਵਾਰ ਫੇਰ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਅ, ਅੱਜ ਆਪਾਂ ਬੜੀ ਅਹਿਮ ਗੱਲ ਕਰਾਂਗੇ। ਅ, ਮੈਂ ਸਾਰੇ ਅ, ਸਰੋਤਿਆਂ ਨੂੰ, ਦਰਸ਼ਕਾਂ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਅੱਜ ਇੱਕ ਪੰਜਾਬ ਸਰਕਾਰ ਦਾ ਤਾਜ਼ਾ-ਤਾਜ਼ਾ ਹੁਕਮ ਆਇਆ ਹੈ ਕਿ ਜਿਹੜੇ ਅ, ਪਿੰਡਾਂ ਦੇ ਸਰਪੰਚ ਨੇ ਜਾਂ ਪੰਚ ਨੇ, ਉਹਨਾਂ ਨੂੰ ਅ, ਜਦੋਂ ਵੀ ਐਕਸ ਇੰਡੀਆ ਤੇ ਜਾਣਾ, ਜਦੋਂ ਵੀ ਉਹਨਾਂ ਨੇ ਫੋਰਨ ਕੰਟਰੀ ਜਾਣਾ, ਜਦੋਂ ਵੀ ਉਹਨਾਂ ਨੇ ਅਬਰੋਡ ਜਾਣਾ, ਤਾਂ ਉਹ ਪੰਜਾਬ ਸਰਕਾਰ ਦੀ ਜਿਹੜੀ ਉਹ ਪ੍ਰਵਾਨਗੀ ਲੈ ਕੇ ਜਾਣ। ਇਸ ਫੈਸਲੇ ਦੇ ਨਾਲ ਅ, ਸਰਪੰਚ ਸਾਹਿਬਾਨ ਜਿੰਨੇ ਵੀ ਪਿੰਡਾਂ ਦੇ ਨੇ, ਜੇ ਆਪਾਂ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਅੰਕੜੇ ਕਹਿੰਦੇ ਨੇ ਕਿ ਬਾਰਾਂ ਹਜ਼ਾਰ ਦੋ ਸੌ ਅਠੱਤੀ ਸਰਪੰਚ ਨੇ, ਤੇ ਜੇ ਪੰਚਾਂ ਦੀ ਗੱਲ ਕਰੀਏ ਤਾਂ ਤਿਰਾਸੀ ਹਜ਼ਾਰ ਚਾਰ ਸੌ ਸੈਂਤੀ ਅ, ਪੰਜਾਬ ਦੇ ਵਿੱਚ ਪੰਚ ਜਿਹੜੇ ਹਾਲ ਹੀ ਵਿੱਚ ਹੋਈਆਂ ਵੋਟਾਂ ਦੇ ਵਿੱਚ ਚੁਣੇ ਗਏ ਆ। ਸੋ ਇਹ ਜਿਹੜੇ ਸਰਕਾਰੀ ਅੰਕੜੇ ਆ, ਇਹ ਅ, ਕਈ ਵਾਰ ਜਿਹੜੇ ਡਾਵਾਂਡੋਲ ਨੇ, ਉੱਪਰ ਥੱਲੇ ਹੁੰਦੇ ਰਹਿੰਦੇ ਆ, ਔਰ ਕਈ ਜਗ੍ਹਾ ਇਸ ਗੱਲ ਦਾ ਜ਼ਿਕਰ ਆਉਂਦਾ ਕਿ ਅ, ਬਾਰਾਂ ਹਜ਼ਾਰ ਦੋ ਸੌ ਅਠੱਤੀ ਨਹੀਂ, ਬਾਰਾਂ ਹਜ਼ਾਰ ਸੱਤ ਸੌ ਬਿਆਸੀ ਹੈ, ਕਿਤੇ ਕਿਤੇ ਜਿਹੜਾ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਦਾ ਵੀ ਜ਼ਿਕਰ ਹੁੰਦਾ ਹੈ। ਸੋ ਜੇ ਆਪਾਂ ਅ, ਸਰਕਾਰੀ ਅੰਕੜਿਆਂ ਦੇ ਮੁਤਾਬਕ ਜਿਹੜਾ ਤਾਜ਼ਾ ਉਹ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ, ਅ, ਬਾਰਾਂ ਹਜ਼ਾਰ ਦੋ ਸੌ ਅਠੱਤੀ ਜਿਹੜੇ ਸਰਪੰਚ ਨੇ, ਉਹਨਾਂ ਦੇ ਲਈ ਇਹ ਤਾਜ਼ਾ ਹੁਕਮ ਹੈ ਕਿ ਉਹ ਜਦੋਂ ਵੀ ਫੋਰਨ ਕੰਟਰੀ ਦੇ ਵਿੱਚ ਜਾਣਗੇ ਤੇ ਉਹ ਜਾਣ ਤੋਂ ਪਹਿਲਾਂ ਆਪਣਾ ਮੁਕੰਮਲ ਚਾਰਜ ਆਪਣੇ ਅ, ਕਿਸੇ ਵੀ ਅਧਿਕਾਰਤ ਪੰਚ ਨੂੰ ਜਿਹੜਾ ਦੇ ਕੇ ਜਾਣਗੇ, ਔਰ ਇਸ ਗੱਲ ਦੀ ਅਗੇਤੀ ਜਿਹੜੀ ਮਨਜ਼ੂਰੀ ਹੈ ਬਲਾਕ ਵਿਕਾਸ ਤੇ ਪੰਚਾਇਤ ਆਫੀਸਰ, ਮੇਰੇ ਅ, ਜਾਣੀ ਕਹਿਣ ਦਾ ਭਾਵ ਬੀਡੀਪੀਓ ਤੋਂ ਉਹ ਇਸ ਗੱਲ ਦੀ ਪ੍ਰਵਾਨਗੀ ਲੈ ਕੇ ਜਾਣਗੇ ਤੇ ਅ, ਸਾਰਾ ਚਾਰਜ ਜਿਹੜਾ ਹੈਗਾ ਉਹ ਅ, ਪੰਚ ਨੂੰ ਦੇਣਗੇ, ਤੇ ਜਦੋਂ ਉਹ ਅ, ਵਾਪਸ ਫੋਰਨ ਤੋਂ ਵਾਪਸ ਆਉਣਗੇ ਤੇ ਉਹ ਜਿਹੜਾ ਚਾਰਜ ਹੈ ਉਸੇ ਢੰਗ ਨਾਲ ਆਪਣੀ ਅਥਾਰਟੀ ਨੂੰ ਇਨਫੋਰਮ ਕਰਕੇ ਉਹ ਸਾਰਾ ਰਿਕਾਰਡ ਵਾਪਸ ਜਿਹੜਾ ਉਹ ਅਧਿਕਾਰਤ ਪੰਚ ਕੋਲੋਂ ਵਾਪਸ ਲੈਣਗੇ। ਸੋ ਇਹ ਜਿਹੜਾ ਅ, ਫੈਸਲਾ ਹੈ, ਹੁਣ ਇਹਦੇ ਵਿੱਚ ਬਹੁਤ ਸਾਰੇ ਸਰਪੰਚਾਂ ਦੇ ਮਨ ਦੇ ਵਿੱਚ ਰੋਸ ਹੈ। ਸ- ਸਰਪੰਚ ਕਹਿੰਦੇ ਨੇ ਕਿ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ, ਉਹ ਅ, ਜਿਹੜਾ ਅੱਜ ਤੱਕ ਵੀ ਸਰਕਾਰ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ। ਦੇਖੋ, ਅ, ਸਰਕਾਰ ਕਰੀਬ ਪੌਣੇ ਚਾਰ ਸਾਲਾਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਔਰ ਅ, ਜਿਹੜਾ ਇਹਦੇ ਵਿੱਚ ਬਹੁਤ ਲੇਟ ਜਿਹੜੀਆਂ ਪੰਚਾਇਤ ਇਲੈਕਸ਼ਨਸ ਹੋਈਆਂ, ਕਿਉਂਕਿ ਸਰਕਾਰ ਨੇ ਬਹੁਤ ਪਹਿਲਾਂ ਜਿਹੜੀਆਂ ਪੰਚਾਇਤਾਂ ਨੂੰ ਭੰਗ ਕਰਤਾ ਸੀ, ਉਹਨਾਂ ਦੇ ਜਿਹੜੇ ਅਧਿਕਾਰ ਪੰਚਾਇਤਾਂ ਕੋਲੋਂ ਖੋਹ ਲਏ ਸੀ, ਤੇ ਜਿਹੜੇ ਸਰਪੰਚ ਪੰਚ ਨੇ, ਪਿੰਡਾਂ ਦੇ ਲੋਕ ਨੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਰਹੇ। ਸੋ ਅ, ਲੰਮੇ ਵਕਫੇ ਤੋਂ ਬਾਅਦ ਜਦੋਂ ਮਾਨਯੋਗ ਹਾਈ ਕੋਰਟ ਦੇ ਆਦੇਸ਼ ਦੇ ਅਨੁਸਾਰ ਜਿਹੜੀ ਉਹ ਪੰਜਾਬ ਸਰਕਾਰ ਨੂੰ ਪੰਚਾਇਤਾਂ ਦੀ ਇਲੈਕਸ਼ਨ ਕਰਵਾਉਣ ਦੇ ਲਈ ਮਜਬੂਰ ਹੋਣਾ ਪਿਆ। ਸੋ ਇਹ ਜਿਹੜਾ ਅ, ਪੰਚਾਇਤਾਂ ਚੁਣੀਆਂ ਗਈਆਂ ਤੇ ਪੰਚਾਇਤਾਂ ਦੇ ਇਲੈਕਸ਼ਨ ਦੇ ਦੌਰਾਨ ਸੀਐਮ ਸਾਹਿਬ ਨੇ ਇਸ ਗੱਲ ਦਾ ਐਲਾਨ ਕੀਤਾ ਔਰ ਖੁੱਲ੍ਹੇਆਮ ਔਰ ਫਖਰੀਆ ਐਲਾਨ ਕੀਤਾ ਕਿ ਜਿਹੜੀਆਂ ਜਿਹੜੀਆਂ ਪੰਚਾਇਤਾਂ, ਜਿਹੜੇ ਜਿਹੜੇ ਸਰਪੰਚ ਸਰਬਸੰਮਤੀ ਨਾਲ ਚੁਣ ਕੇ ਆਉਣਗੇ, ਉਹਨਾਂ ਪੰਚਾਇਤਾਂ ਨੂੰ ਪੰਜ ਲੱਖ ਰੁਪਏ ਦੀ ਜਿਹੜਾ ਅ, ਇਨਾਮ ਵਜੋਂ ਦਿੱਤੇ ਜਾਣਗੇ ਤਾਂ ਕਿ ਉਹ ਜਿਹੜਾ ਆਪਣਾ ਉਹ ਪੰਜ ਲੱਖ ਰੁਪਈਆ ਪਿੰਡ ਦੇ ਵਿਕਾਸ ਦੇ ਉੱਤੇ ਲਗਾ ਸਕਣ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਰੀਬ ਕਰੀਬ ਇੱਕ ਸਾਲ ਇਲੈਕਸ਼ਨ ਹੋਇਆਂ ਨੂੰ ਹੋ ਗਿਆ ਔਰ ਇਸ ਗੱਲ ਦਾ ਵੀ ਮੈਂ ਤੁਹਾਡੇ ਨਾਲ ਜ਼ਿਕਰ ਕਰਦੇ ਹਾਂ ਕਿ ਚੌਵੀ ਅ, ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਦੋਂ ਪੰਚਾਇਤ ਦਿਵਸ ਹੋ- ਆਇਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਹ ਜਿਹੜਾ ਚੰਡੀਗੜ੍ਹ ਦੇ ਵਿੱਚ ਪੰਚਾਇਤ ਦਿਵਸ ਮਨਾਇਆ। ਅ, ਬਹੁਤ ਸਾਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਜੰਮਿਆਂ ਨੂੰ, ਪੰਜਾਬ ਦੇ ਮੋਹ ਮੁਹੱਬਤ ਰੱਖਣ ਵਾਲੇ ਲੋਕਾਂ ਨੂੰ ਇਸ ਗੱਲ ਦੇ ਉੱਤੇ ਵੀ ਬੜਾ ਇਤਰਾਜ਼ ਹੋਇਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਪੰਚਾਇਤ ਦਿਵਸ ਕਿਉਂ ਨਹੀਂ ਮਨਾਇਆ ਗਿਆ। ਸੋ ਇਹ ਵੀ ਇੱਕ ਬਹੁਤ ਵੱਡਾ ਸਵਾਲ ਸੀ ਮੁੱਖ ਮੰਤਰੀ ਸਾਹਿਬ ਨੂੰ, ਅ, ਜਿਹੜੇ ਅ, ਪੰਜਾਬ ਦੇ ਨਾਲ ਆਪਣੀ ਮੋਹ ਮੁਹੱਬਤ ਦੀ ਗੱਲ ਕਰਦੇ ਆ, ਪੰਜਾਬ ਦੇ ਨਾਲ ਆਪਣੇ ਸ- ਅ, ਅ, ਸਨੇਹ ਦੀ ਗੱਲ ਕਰਦੇ ਆ, ਤੇ ਜਦੋਂ ਕਦੇ ਪਿੰਡਾਂ ਦੇ ਲੋਕਾਂ ਦੀ ਗੱਲ, ਪੰਜਾਬ ਦੇ ਪਿੰਡਾਂ ਦੀਆਂ ਬਾਤਾਂ ਪਾਉਣ ਦੀ ਗੱਲ ਹੋਵੇ ਤਾਂ ਉਹ ਜਾ ਕੇ ਚੰਡੀਗੜ੍ਹ ਦੇ ਵਿੱਚ ਪਾਉਂਦੇ ਨੇ। ਕਈ ਲੋਕਾਂ ਦਾ ਮੰਨਣਾ ਹੈ ਕਿ ਇਹ ਜਿਹੜਾ ਸਾਰਾ ਪੰਚਾਇਤ ਦਿਵਸ ਚੰਡੀਗੜ੍ਹ ਦੇ ਵਿੱਚ ਮਨਾਉਣ ਦਾ ਇਹੀ ਕਾਰਨ ਹੈ ਕਿ ਭਗਵੰਤ ਮਾਨ ਸਾਹਿਬ ਨੇ ਆਪਣੀ ਇਲੈਕਸ਼ਨ ਦੇ ਦੌਰਾਨ ਐਲਾਨ ਕੀਤਾ ਸੀ ਕਿ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ, ਪੰਜ ਲੱਖ ਰੁਪਈਆ ਉਹਨਾਂ ਨੂੰ ਜਿਹੜੀ ਅ, ਇਨਾਮ ਵਜੋਂ ਦਿੱਤੇ ਜਾਣਗੇ। ਸੋ ਹੁਣ ਜੇ ਆਪਾਂ ਜ਼ਿਕਰ ਕਰੀਏ ਤਾਂ ਸਰਕਾਰੀ ਅੰਕੜੇ ਕਹਿੰਦੇ, ਅ, ਮਤਲਬ ਵੈਸੇ ਅੰਕੜੇ ਹੈ ਤਿੰਨ ਹਜ਼ਾਰ ਸੱਤ ਸੌ ਅਠਾਨਵੇਂ ਜਿਹੜੇ ਸਰਪੰਚ ਹੈ ਉਹ ਅ, ਸਰਬਸੰਮਤੀ ਨਾਲ ਚੁਣ ਕੇ ਆਏ ਹੈ ਔਰ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ, ਸਰਕਾਰ ਦੇ ਜਿਹੜੇ ਅੰਕੜੇ ਹੈ ਉਹ ਕਹਿੰਦੇ ਜੀ ਨਹੀਂ, ਤਿੰਨ ਹਜ਼ਾਰ ਸੈਂਤੀ, ਤਿੰਨ ਜ਼ੀਰੋ ਤਿੰਨ ਸੱਤ ਜਿਹੜੀਆਂ ਪੰਚਾਇਤਾਂ ਉਹ ਸਰਬਸੰਮਤੀ ਨਾਲ ਚੁਣ ਕੇ ਆਈਆਂ। ਹੁਣ ਜੇ ਤਾਂ ਆਪਾਂ ਜਨਰਲ ਗੱਲ ਕਰੀਏ, ਅ, ਸਮੁੱਚੀਆਂ ਅ, ਸਰਬਸੰਮਤੀ ਨਾਲ ਪੰਚਾਇਤਾਂ ਦੀ ਗੱਲ ਕਰੀਏ ਜਿਨ੍ਹਾਂ ਨੂੰ ਪੰਜ ਪੰਜ ਲੱਖ ਰੁਪਈਆ ਸਰਕਾਰ ਆਪਣੇ ਵਾਅਦੇ ਅਨੁਸਾਰ ਦਿੰਦੀ ਤਾਂ ਇੱਕ ਸੌ ਨੱਬੇ ਕਰੋੜ ਰੁਪਈਏ ਦਾ ਖਰਚਾ ਸੀ। ਚਲੋ ਜੇ ਮੰਨ ਵੀ ਲਈਏ ਸਰਕਾਰ ਸੱਚ ਕਹਿੰਦੀ ਹੈ ਵੀ ਅ, ਤਿੰਨ ਹਜ਼ਾਰ ਸੈਂਤੀ ਪੰਚਾਇਤਾਂ ਸਰਬਸੰਮਤੀ ਨਾਲ ਇਲੈਕਟ ਹੋਈਆਂ ਨੇ, ਜੇ ਸਰਕਾਰ ਦੇ ਅੰਕੜਿਆਂ ਮੁਤਾਬਕ ਮੰਨ ਲਈਏ ਤਾਂ ਵੀ ਇੱਕ ਸੌ ਇਕਵੰਜਾ ਕਰੋੜ ਲਗਭਗ ਪੰਚਾਇਤਾਂ ਨੂੰ ਦੇਣਾ ਬਣਦਾ ਸੀ। ਸੋ ਅ, ਭਗਵੰਤ ਮਾਨ ਸਾਹਿਬ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ ਸਟੇਜ ਦੇ ਉੱਤੇ ਖੜ੍ਹ ਕੇ, ਅ, ਬੜਾ ਮਨੋਰੰਜਨ, ਇੱਕ ਵਾਰੀ ਤਾਂ ਲੋਕਾਂ ਦਾ ਮਨੋਰੰਜਨ ਕਰਕੇ ਲੋਕਾਂ ਦੀਆਂ ਵਾਹ ਵਾਹ, ਲੋਕਾਂ ਦੀਆਂ ਤਾੜੀਆਂ ਤਾਂ ਖੱਟ ਲੈਂਦੇ ਆ, ਪਰ ਜਦੋਂ ਲੋਕ ਤਾੜੀਆਂ ਮਾਰ ਕੇ ਹਾਸਾ ਹੱਸ ਕੇ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਆਪਣੇ ਘਰਾਂ ਨੂੰ ਖਾਲੀ ਹੱਥ ਜਾਂਦੇ ਆ ਤਾਂ ਜਾਂਦੇ ਜਾਂਦੇ ਰਸਤੇ ਦੇ ਵਿੱਚ ਸੋਚਦੇ ਆ ਕਿ ਯਾਰ ਆਪਾਂ ਕੀ ਖੱਟਿਆ, ਕੀ ਪਾਇਆ, ਕੀ ਲੈ ਕੇ ਜਾ ਰਹੇ ਆ, ਸਿਰਫ ਗੱਲਾਂ ਦਾ ਕੜਾਹ ਕਹਿ ਕੇ ਜਾ ਰਿਹਾ। ਸੋ ਇਹ ਆਮ ਚਰਚਾ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਅ, ਜਿਹੜਾ ਇਹ ਚਰਚਾ ਦਾ ਵਿਸ਼ਾ ਹੈ। ਸੋ ਇੱਕ ਸੌ ਇਕਵੰਜਾ ਕਰੋੜ ਰੁਪਈਆ ਸਰਕਾਰੀ ਅੰਕੜਿਆਂ ਅਨੁਸਾਰ ਅੱਜ ਤੱਕ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਨੂੰ ਨਹੀਂ ਦਿੱਤਾ ਗਿਆ। ਸੋ ਇਸੇ ਕਰਕੇ ਕਿ ਲੋਕ ਅ, ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਪੰਚਾਇਤਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਵੇ, ਇਸੇ ਕਾਰਨ ਉਹਨਾਂ ਨੇ ਜਿਹੜਾ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੰਜਾਬ ਪੰਜਾਬ ਦਿਵਸ ਚੰਡੀਗੜ੍ਹ 'ਚ ਮਨਾਇਆ, ਉਸ ਦਾ ਲੋਕ ਇਹੀ ਕਾਰਨ ਮੰਨਦੇ ਆ। ਹੁਣ ਲੋਕ ਇਹ ਗੱਲ ਕਹਿੰਦੇ ਆ ਕਿ ਇਹ, ਅ, ਵੀ ਅਸੀਂ ਤਾਂ ਸਰਕਾਰ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਬੜੇ ਹਰਸ਼ੋਉੱਲਾਸ ਦੇ ਨਾਲ, ਬੜੇ ਅ, ਸੁਪਨੇ ਲੈ ਕੇ ਅ, ਜਿਹੜਾ ਸਰਕਾਰ ਨੂੰ ਸੱਤਾ ਦੇ ਉੱਤੇ ਬਿਠਾਇਆ ਸੀ, ਤੇ ਹੁਣ ਸਰਕਾਰ ਸਾਡੀ ਜਿਹੜੀ ਬੱਤ ਨਹੀਂ ਪੁੱਛਦੀ, ਤੇ ਇਹਦੇ ਲਈ ਤਾਂ ਆਪਣੇ ਆਪ ਨੂੰ ਲੋਕ ਵੀ ਪੰਜਾਬ ਦੇ ਠੱਗੇ ਮਹਿਸੂਸ ਕਰਦੇ ਆ। ਹੁਣ ਇੱਕ ਪਾਸੇ ਸਰਕਾਰ ਪੰਚਾਇਤਾਂ ਨੂੰ ਇੱਕ ਫੁੱਟੀ ਕੌਡੀ ਨਹੀਂ ਦਿੰਦੀ, ਗੱਲਾਂ ਕਰਦੀ ਨੇ ਅਸਮਾਨ ਤੋਂ ਤਾਰੇ ਤੋੜਨ ਦੀਆਂ, ਪਰ ਪੰਚਾਇਤਾਂ ਨੂੰ ਅੱਜ ਤੱਕ ਕੋਈ ਗ੍ਰਾਂਟ ਨਹੀਂ। ਚਾਰ ਸਾਲਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇੱਕ ਨਵਾਂ ਪੈਸਾ, ਇੱਕ ਦੁੱਕੀ ਵੀ ਪੰਚਾਇਤਾਂ ਨੂੰ ਨਹੀਂ ਦਿੱਤੀ। ਪੰਜਾਬ ਦੇ ਵਿਕਾ- ਪਿੰਡਾਂ ਦਾ ਜਿਹੜਾ ਵਿਕਾਸ ਉਹ ਠੱਪ ਪਿਆ, ਤੇ ਲੋਕ ਇਸ ਗੱਲ ਲਈ ਅ, ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਦੇ ਆ, ਲੋਕ ਕਹਿੰਦੇ ਕਿ ਅਸੀਂ ਆਪਣਾ ਸਮਝ ਕੇ ਵੋਟ ਪਾਈ, ਅਸੀਂ ਆਪਣਾ ਸਮਝ ਕੇ ਵੋਟ ਪਾਈ, ਇਹਨਾਂ ਵੋਟ ਦਾ ਸਿਲਾ ਵੀ ਤਾਰਿਆ ਨਾ। ਇਹ ਲੋਕਾਂ ਦਾ ਜਿਹੜਾ ਮਾਖਤਾ ਹੈ, ਇਹ ਲੋਕਾਂ ਦਾ ਤੁਹਾਡੇ ਨਾਲ ਨਾਰਾਜ਼ਗੀ ਹੈ। ਲੋਕ ਤੁਹਾਡੇ ਨਾਲ ਆਪਣੀ ਨਾਰਾਜ਼ਗੀ ਨੂੰ ਇਹਨਾਂ ਸ਼ਬਦਾਂ ਰਾਹੀਂ ਬਿਆਨ ਕਰਦੇ ਆ ਕਿ ਅਸੀਂ ਆਪਣਾ ਸਮਝ ਕੇ ਵੋਟ ਪਾਈ, ਇਹਨਾਂ ਵੋਟ ਦਾ ਸਿਲਾ ਵੀ ਤਾਰਿਆ ਨਾ, ਸਾਨੂੰ ਮਹਿੰਗ ਉਬਾਲਿਆ ਦੁੱਧ ਵਾਂਗੂ ਇਹਨਾਂ ਪਾਣੀ ਦਾ ਛੱਟਾ ਵੀ ਮਾਰਿਆ ਨਾ, ਇਹਨਾਂ ਪਾਣੀ ਦਾ ਛੱਟਾ ਵੀ ਮਾਰਿਆ ਨਾ। ਹੁਣ ਲੋਕ ਮੁਸੀਬਤ ਦੇ ਵਿੱਚ ਨੇ, ਲੋਕ ਅ, ਭਲਾਈ ਸਕੀਮਾਂ ਲਈ ਤੜਪ ਰਹੇ ਆ, ਲੋਕ ਪਿੰਡਾਂ ਦੇ ਵਿਕਾਸ ਲਈ ਤੜਪ ਰਹੇ ਆ, ਲੇਕਿਨ ਸਰਕਾਰ ਗੱਲਾਂ ਤੇ ਗੱਲਾਂ, ਗੱਲਾਂ ਤੇ ਗੱਲਾਂ, ਗੱਲਾਂ ਤੇ ਗੱਲਾਂ, ਸਿਰਫ ਗੱਲਾਂ। ਸੋ ਇਹ ਜਿਹੜਾ ਬੜਾ ਮੰਦਭਾਗਾ ਵਰਤਾਰਾ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਨੂੰ, ਪੰਚਾਇਤਾਂ ਨੂੰ, ਸਰਪੰਚਾਂ ਨੂੰ ਅ, ਗ੍ਰਾਂਟਾਂ ਦੇਣ ਦੀ ਬਜਾਏ ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਅ, ਕਾਨੂੰਨ ਆਇਤ ਕਰ ਦੇਣੇ ਅ, ਜਿਹੜੇ ਵਾਜਬ ਨਹੀਂ ਲੱਗਦੇ। ਹੁਣ ਇਸ ਗੱਲ ਦਾ ਅ, ਫ- ਅ, ਕਰਦੇ ਨੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਸਰਕਾਰ ਕਹਿੰਦੀ ਹੈ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਤਰਜ਼ ਦੇ ਉੱਤੇ ਸਰਕਾਰ ਦੇ ਜਿਹੜੇ ਅ, ਜਿੰਨੇ ਵੀ ਪੰਚਾਇਤਾਂ ਦੇ ਸਰਪੰਚ ਨੇ ਉਹਨਾਂ ਨੂੰ ਐਕਸ ਇੰਡੀਆ ਅ, ਜਿਹੜੀ ਅ, ਲੀਵ ਲੈ ਕੇ ਜਾਣਾ ਪਊਗਾ। ਸੋ ਅਮ, ਇਹ ਦੇਖੋ, ਪੰਜਾਬ ਗੌਰਮੈਂਟ ਦੇ ਮੁਲਾਜ਼ਮ ਤਾਂ ਕਿਸੇ ਦੀ ਡੇਢ ਲੱਖ ਰੁਪਈਆ ਤਨਖਾਹ, ਕਿਸੇ ਦੀ ਦੋ ਲੱਖ ਰੁਪਈਆ ਤਨਖਾਹ ਹੈ, ਮੀਨਜ਼ ਕਿ ਲੱਖ ਰੁਪਈਏ ਤੋਂ ਤਾਂ ਘੱਟ ਕਿਸੇ ਦੀ ਤਨਖਾਹ ਹੈ ਹੀ ਨਹੀਂ। ਤੇ ਪੰਚਾਇਤਾਂ ਦੇ ਜਿਹੜੇ ਸਰਪੰਚ ਨੇ ਉਹ ਬੜੇ ਅ, ਦੁੱਖਾਂ ਦੇ ਵਿੱਚ, ਮੁਸੀਬਤਾਂ ਦੇ ਵਿੱਚ, ਲੜੇ- ਲੜਾਈਆਂ ਦੇ ਵਿੱਚ, ਝਗੜਿਆਂ ਦੇ ਵਿੱਚ, ਪਿੰਡਾਂ ਦੀ ਮਿੱਟੀ ਦੇ ਵਿੱਚ ਖਾਕ ਛਾਣਦੇ ਆ, ਲੋਕਾਂ ਦੇ ਕੰਮ ਕਰਾਉਂਦੇ ਆ। ਉਹਨਾਂ ਦੇ ਉੱਤੇ ਨਾ ਮਾਤਰ ਤਨਖਾਹਾਂ ਦੇ ਕੇ, ਨਾ ਮਾਤਰ ਉਹਨਾਂ ਨੂੰ ਇਵਜ਼ਾਨਾ ਦੇ ਕੇ ਤੇ ਉਹਨਾਂ ਦਾ ਇੰਨਾ ਵੱਡਾ ਸ਼ੋਸ਼ਣ ਕਰਨਾ, ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਪਾਉਣੀਆਂ, ਇਹ ਅਮ, ਅ, ਜਿਹੜਾ ਲੋਕ ਇਸ ਗੱਲ ਦਾ ਇਤਰਾਜ਼ ਕਰਦੇ ਆ। ਸੋ ਅ, ਲੋਕਾਂ ਦਾ ਇਸ ਗੱਲ ਲਈ ਬਹੁਤ ਸਾਰੇ ਪੰਚਾਇਤਾਂ ਦੇ ਨਾਲ, ਬਹੁਤ ਸਾਰੇ ਸਰਪੰਚਾਂ ਦੇ ਨਾਲ ਗੱਲ ਹੋਈ, ਉਹਨਾਂ ਨੇ ਮਤਲਬ ਜਿਹੜਾ ਆਪਣਾ ਦਰਦ ਹੈ ਉਹਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ, ਉਹ ਮੈਂ ਤੁਹਾਡੇ ਰੂਬਰੂ ਕਰ ਰਿਹਾ।
ਲੋਕ ਕਹਿੰਦੇ ਨੇ ਕਿ ਮੈਂ ਲਹੂ ਡੋਲਿਆ ਤੇਰੇ ਲਈ, ਤੇਰੇ ਖਿੱਤੇ ਨੂੰ ਚਮਕਾਇਆ ਏ। ਮੈਂ ਲਹੂ ਡੋਲਿਆ ਤੇਰੇ ਲਈ, ਤੇਰੇ ਖਿੱਤੇ ਨੂੰ ਚਮਕਾਇਆ ਏ। ਕੁਝ ਦੱਸਣ ਜੋਗਾ ਨਹੀਂ ਯਾਰਾ, ਤੂੰ ਕੀ ਕੀ ਜ਼ੁਲਮ ਕਮਾਇਆ ਏ। ਇਹ ਭਗਵੰਤ ਮਾਨ ਸਾਹਿਬ ਤੁਹਾਡੇ ਲਈ ਹੈ। ਤੁਸੀਂ ਅੱਜ ਦਿੱਲੀ ਵਾਲਿਆਂ ਦੇ ਕੰਧੇੜੇ ਚੜ੍ਹ ਕੇ, ਕੇਜਰੀਵਾਲ ਦੇ ਕੰਧੇੜੇ ਚੜ੍ਹ ਕੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਵਿਸਾਰਤਾ। ਪੰਜਾਬ ਦੇ ਲੋਕਾਂ ਦੇ ਨਾਲ ਤੁਸੀਂ ਅਕਿਰਤ ਘਣ ਕਰਕੇ ਉਹਨਾਂ ਦੇ ਨਾਲ ਤੁਸੀਂ ਜਿਹੜਾ ਧਰੋਹ ਕਮਾਇਆ, ਉਹਨਾਂ ਦੇ ਨਾਲ ਤੁਸੀਂ ਜਿਹੜਾ, ਮੈਂ ਹੁਣ ਕੀ ਕਵਾਂ, ਕੀ ਸ਼ਬਦ ਮੈਂ ਉਹਦੇ ਲਈ ਕਵਾਂ। ਸੋ ਲੋਕਾਂ ਦੀ ਇਹ ਆਵਾਜ਼ ਹੈ, ਲੋਕਾਂ ਦੀ ਨਬਜ਼ ਹੈ, ਲੋਕਾਂ ਦੀ ਪੀੜਾ ਹੈ। ਮੈਂ ਲਹੂ ਡੋਲਿਆ ਤੇਰੇ ਲਈ, ਤੇਰੇ ਖਿੱਤੇ ਨੂੰ ਚਮਕਾਇਆ ਏ। ਕੁਝ ਕੁਝ ਦੱਸਣ ਜੋਗਾ ਨਹੀਂ ਯਾਰਾ, ਤੂੰ ਕੀ ਕੀ ਜ਼ੁਲਮ ਕਮਾਇਆ ਏ। ਮੈਂ ਆਪਣੀ ਚੁੰਝ ਦੇ ਦਾਣੇ ਵੀ, ਮੈਂ ਆਪਣੀ ਚੁੰਝ ਦੇ ਦਾਣੇ ਵੀ ਯਾਰਾ ਤੇਰੇ ਭੜੋਲੇ ਪਾਏ ਨੇ। ਮੈਂ ਆਪਣੀ ਚੁੰਝ ਦੇ ਦਾਣੇ ਵੀ ਯਾਰਾ ਤੇਰੇ ਭੜੋਲੇ ਪਾਏ ਨੇ। ਤੂੰ ਲੋੜ ਪੈਣ ਤੇ ਬਦਲ ਗਿਆ, ਕਹਿੰਦਾ ਸਭ ਮੇਰੇ ਹਿੱਸੇ ਆਏ ਨੇ। ਹੁਣ ਭਗਵੰਤ ਮਾਨ ਸਾਹਿਬ, ਤੁਸੀਂ ਬੜੀਆਂ ਗੱਲਾਂ ਕੀਤੀਆਂ, ਪਰ ਤੁਸੀਂ ਕੇਜਰੀਵਾਲ ਦੇ ਕੰਧੇੜੇ ਚੜ੍ਹ ਕੇ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਤੁਸੀਂ ਜਿਹੜੇ ਨਿਰਮੋਹੇ ਹੋ ਗਏ, ਉਹਨਾਂ ਬਾਰੇ ਲੋਕ ਆਪਣੀ ਜਿਹੜੀ ਪੀੜਾ ਹੈ ਤੁਹਾਡੇ ਨਾਲ ਸਾਂਝੀ ਕਰਦੇ ਨੇ। ਮੈਂ ਮੋਹ ਦੀਆਂ ਤੰਦਾਂ ਦਾ ਪਾਂਧੀ, ਮੈਂ ਮੋਹ ਦੀਆਂ ਤੰਦਾਂ ਦਾ ਪਾਂਧੀ, ਦੁੱਖ ਆਪਣੇ ਚੰਮ ਤੇ ਹੰਢਾਏ ਨੇ। ਤੇਰੇ ਬਨਾਵਟੀ ਹਾਸੇ ਨੂੰ ਤੱਕ ਕੇ ਮੈਂ ਸਾਹ ਵੀ ਦਾਅ ਤੇ ਲਾਏ ਨੇ। ਮੇਰੇ ਸੁਪਨੇ ਅਕਸਰ ਪੁੱਛਦੇ ਨੇ, ਲੋਕ ਕਹਿੰਦੇ ਨੇ, ਪੰਜਾਬ ਦੇ ਲੋਕ ਕਹਿੰਦੇ ਨੇ, ਆਮ ਲੋਕ ਕਹਿੰਦੇ ਨੇ, ਈਵਨ ਕਿ ਤੁਹਾਡੇ ਭਮੱਕੜ ਤੇ ਤੁਹਾਡੀਆਂ ਭੇਡਾਂ ਵੀ ਇਸ ਗੱਲ ਦਾ ਜ਼ਿਕਰ ਕਰਦੀਆਂ। ਮੇਰੇ ਸੁਪਨੇ ਅਕਸਰ ਪੁੱਛਦੇ ਨੇ, ਤੇਰੇ ਸੱਚ ਦਾ ਕਿਹੜਾ ਪਾਸਾ ਏ। ਮੇਰੇ ਸੁਪਨੇ ਅਕਸਰ ਪੁੱਛਦੇ ਨੇ, ਤੇਰੇ ਸੱਚ ਤੇਰੀ ਸੱਚ ਦਾ ਕਿਹੜਾ ਪਾਸਾ ਏ। ਤੂੰ ਸਭ ਕੁਝ ਜਿਸ ਤੇ ਰੋੜ ਦਿੱਤਾ, ਉਹ ਬਦਲ ਗਿਆ ਹੁਣ ਪਾਸਾ ਏ। ਭਗਵੰਤ ਮਾਨ ਸਾਹਿਬ, ਤੁਸੀਂ ਇਹ ਪਾੜਾ ਛੱਡ ਕੇ, ਪੰਜਾਬੀਆਂ ਦਾ ਪਾੜਾ ਛੱਡ ਕੇ, ਜਿਹੜਾ ਤੁਸੀਂ ਦਿੱਲੀ ਵਾਲਿਆਂ ਦੀ ਝੋਲੀ ਦੇ ਵਿੱਚ ਪੈ ਕੇ ਪੰਜਾਬ ਦੇ ਲੋਕਾਂ ਦੇ ਨਾਲ ਨਾ ਇਸ ਤਰ੍ਹਾਂ ਦਾ ਜਿਹੜਾ ਬਿਰਤਾਂਤ ਸਿਰਜੋ, ਕਿਉਂਕਿ ਲੋਕਾਂ ਨੂੰ ਤੁਹਾਡੇ ਉੱਤੇ ਬਹੁਤ ਸਾਰੀਆਂ ਆਸਾਂ ਉਮੀਦਾਂ ਹੈ। ਸੋ ਇਹ ਜਿਹੜੀ ਰਵਾਇਤ ਤੁਸੀਂ ਪੰਜਾਬ ਦੇ ਸਰਪੰਚਾਂ ਨੂੰ ਬਾਹਰ ਫੋਰਨ ਕੰਟਰੀ ਦੇ ਵਿੱਚ ਜਾਣ ਲਈ ਜਿਹੜਾ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਉਹ ਪ੍ਰਵਾਨਗੀ ਲੈ ਕੇ ਜਾਣ, ਆਪਣਾ ਚਾਰਜ ਦੇ ਕੇ ਜਾਣ, ਇਹ ਲੋਕ ਇਸ ਗੱਲ ਲਈ, ਸਰਪੰਚ ਸਾਹਿਬਾਨ, ਪੰਚਾਇਤਾਂ ਇਸ ਗੱਲ ਲਈ ਤੁਹਾਡੇ ਤੇ ਕਾਫੀ ਨਾਰਾਜ਼ਗੀ ਜ਼ਾਹਰ ਕਰਦੀਆਂ ਨੇ। ਸੋ ਇਹ ਹੁਣ ਸਰਕਾਰ ਦਾ ਕੰਮ ਹੈ, ਸਰਕਾਰ ਨੇ ਦੇਖਣਾ ਕਿ ਲੋਕਾਂ ਦਾ ਗੁੱਸਾ, ਲੋਕਾਂ ਦੀ ਨਾਰਾਜ਼ਗੀ ਕਿਵੇਂ ਦੂਰ ਕਰਨੀ ਹੈ। ਸੋ ਅੱਜ ਦੇ ਇਸ ਐਪੀਸੋਡ ਦੇ ਵਿੱਚ ਬਸ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਕਿਸੇ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਜਿਨ੍ਹਾਂ ਜਿਨ੍ਹਾਂ ਮੇਰੇ ਸਾਥੀਆਂ ਨੇ ਹਾਲੇ ਤੀਕ lokchetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਕਰਿਆ ਕਰੋ ਔਰ ਆਪਣੇ ਵਡਮੁੱਲੇ ਵਿਚਾਰ ਜ਼ਰੂਰ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਦੱਸਿਆ ਕਰੋ, ਕਿਉਂਕਿ ਤੁਹਾਡੀਆਂ ਆਸਾਂ ਉਮੀਦਾਂ ਤੇ ਖਰੇ ਉਤਰਨ ਦਾ ਔਰ ਤੁਹਾਡੀਆਂ ਆਸਾਂ ਉਮੀਦਾਂ ਦੇ ਅਨੁਸਾਰ ਕੰਟੈਂਟ ਔਰ ਇਸ ਤਰ੍ਹਾਂ ਦੀ ਜਿਹੜਾ ਸਬਜੈਕਟ, ਇਸ ਤਰ੍ਹਾਂ ਦੀ ਚਰਚਾ, ਇਸ ਤਰ੍ਹਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦੀ ਅਸੀਂ ਹਮੇਸ਼ਾ ਕੋਸ਼ਿਸ਼ ਦੇ ਵਿੱਚ ਲੱਗੇ ਰਹਿੰਦੇ ਆ। ਸੋ ਅੱਜ ਲਈ ਇੰਨਾ ਹੀ, ਫੇਰ ਨਵੇਂ ਐਪੀਸੋਡ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।